ਕੀ ਕਹੋਗੇ ਤੁਹਾਡੀ ਇੱਥੇ ਜੀ ਗੈਸ ਏਜੰਸੀ ਰੋਡ ਦੇ ਕੀ ਹਾਲਾਤ ਨੇ?
ਸਰ, ਮੱਛੀਆਂ ਪਾਲਣ ਦਾ ਕੰਮ ਸ਼ੁਰੂ ਹੋ ਜਾਏਗਾ ਇੱਥੇ ਤਾਂ, ਇੰਨਾ ਬੁਰਾ ਹਾਲ ਹੈ।
ਇਕੱਲੇ ਮੱਛੀਆਂ ਨਾਲ ਸਰ ਜੇਗਾ, ਨਾਲ ਝਿੰਗੇ ਵੀ ਪਾਲ ਲਓ।
ਹਾਂਜੀ, ਫਿਰ ਸਾਰਾ ਕੁਝ ਹੀ ਕਰਾਂਗੇ ਜੀ। ਤੁਹਾਡਾ ਪ੍ਰਸ਼ਾਸਨ ਹੀ ਐਸੇ ਤਾਂ ਬੁਢਲਾਡੇ ਦਾ ਦੱਸੋ। ਫਿਰ ਬਦਬੂ ਮਾਰਦੀ ਹੈ, ਸੀਵਰੇਜ ਬਲੋਕ ਪਏ ਨੇ ਜੀ, ਕਸਟਮਰ ਕਿੱਥੋਂ ਖੜੇਗਾ ਦੁਕਾਨਾਂ ਤੇ?
ਕੁਸਮ ਹਸਪੀਟਲ ਹੈ, ਬੁਢਲਾਡੇ ਦਾ ਨਾਮੀ ਹਸਪੀਟਲ ਹੈ, ਉਹਦੇ ਬਾਹਰ ਇੰਨਾ ਗੰਦ ਪਿਆ ਹੋਇਆ ਜੀ। ਇਹ ਸੀਵਰੇਜ ਬਲੌਕ ਹੋਣ ਦਾ ਕਾਰਨ ਕੀ ਹੈ? ਇਹ ਗਲੀਆਂ ਦੇ ਵਿੱਚ ਇੱਕ ਮੱਝਾਂ ਦੇ ਨੌਰੇ ਨੇ, ਉਹ ਉਹਨਾਂ ਦਾ ਜਿਹੜਾ ਗੋਬਰ ਹੈ, ਗੰਦ ਹੈ, ਸਾਰਾ ਕੁਝ ਇਹਦੇ ਵਿੱਚ ਜਾਂਦਾ ਸੀਵਰੇਜ 'ਚ। ਅਸੀਂ ਤਾਂ ਕਮੇਟੀ ਨੂੰ ਇਹ ਵੀ ਕਹਿਤਾ, ਪੰਜ ਚਾਰ ਸੌ ਜਿਹੜਾ ਸਾਡੇ ਤੋਂ ਲੈਣਾ ਲੈ ਲਓ, ਬੰਦੇ ਭੇਜ ਕੇ ਇਹਨੂੰ ਸਾਫ਼ ਤਾਂ ਕਰਾ ਦਿਓ।
ਬੁਢਲਾਡਾ ਦੇ ਵਿੱਚ ਲੱਖਾਂ ਰੁਪਈਆ ਲਗਾ ਕੇ ਸੀਵਰੇਜ ਦੀ ਸਫਾਈ ਕਰਨ ਦਾ ਢੰਡੋਰਾ ਪਿੱਟਿਆ ਜਾ ਰਿਹਾ ਸੀ ਕਿ ਬੁਢਲਾਡੇ ਦੇ ਵਿੱਚ ਅੱਜ ਤੋਂ ਬਾਅਦ ਸੀਵਰੇਜ ਦੀ ਲੰਮੇ ਸਮੇਂ ਤੱਕ ਕੋਈ ਦਿੱਕਤ ਨਹੀਂ ਆਏਗੀ, ਲੇਕਿਨ ਇੱਕ ਪਹਿਲੀ ਬਾਰਿਸ਼ ਨੇ ਹੀ ਸਾਰੇ ਸੀਵਰੇਜ ਸਿਸਟਮ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਅਸੀਂ ਖੜੇ ਹਾਂ ਇਸ ਟਾਈਮ ਪੁਰਾਣੀ ਗੈਸ ਏਜੰਸੀ ਰੋਡ ਤੇ, ਜਿੱਥੇ ਕਿ ਇੱਕ ਬੱਚਿਆਂ ਦਾ ਹਸਪੀਟਲ ਵੀ, ਅਸੀਂ ਹਸਪੀਟਲ ਦੇ ਬਾਹਰ ਖੜੇ ਹਾਂ। ਤੁਸੀਂ ਦੇਖੋ ਕਿ ਕੱਲ ਪਹਿਲੀ ਬਾਰਿਸ਼ ਹੋਈ ਹੈ। ਮੈਂ ਕਮਲ ਜੀ ਨੂੰ ਕਹਾਂ, ਕਮਲ ਜੀ ਥੋੜਾ ਦਿਖਾਓ ਇੱਧਰ, ਨਿਗਾਹ ਮਰਵਾਓ ਕਿ ਇਹ ਸੀਵਰੇਜ ਦਾ ਪਾਣੀ ਦੇਖੋ ਕਿਸ ਤਰ੍ਹਾਂ ਸੜਕਾਂ ਦੇ ਉੱਤੇ ਆ ਚੁੱਕਿਆ ਹੈ। ਠੀਕ, ਦਾਅਵੇ ਕੀਤੇ ਜਾ ਰਹੇ ਨੇ ਕਿ ਇੱਕ ਮਸ਼ੀਨ ਵੀ ਹੁਣ ਬੁਢਲਾਡਾ ਦੇ ਵਿੱਚ ਆ ਚੁੱਕੀ ਹੈ ਕਿ ਜੋ ਸੀਵਰੇਜ ਦੀ ਲਗਾਤਾਰ ਸਫਾਈ ਕਰੇਗੀ, ਲੇਕਿਨ ਉਹ ਮਸ਼ੀਨ ਜਿਸ ਦਿਨ ਦੀ ਆਈ ਹੈ, ਜਿਹਨੂੰ ਸੁ- ਸੁਪਰ ਸ਼ੱਕਰ ਮਸ਼ੀਨ ਬੋਲਿਆ ਜਾ ਰਿਹਾ, ਅੱਜ ਤੱਕ ਅਸੀਂ ਬੁਢਲਾਡਾ ਦੇ ਵਿੱਚ ਕਿੱਥੇ ਵੀ ਉਹਨੂੰ ਸਫਾਈ ਕਰਦੇ ਨਜ਼ਰ ਨਹੀਂ ਆਈ। ਸਾਨੂੰ ਨਹੀਂ ਪਤਾ ਇਸ ਟਾਈਮ ਉਹ ਮਸ਼ੀਨ ਕਿੱਥੇ ਹੈ, ਕਿੱਥੇ ਨਹੀਂ। ਪਹਿਲੀ ਬਾਰਿਸ਼ ਨੇ ਹੀ ਪੀ ਗੈਸ ਏਜੰਸੀ ਰੋਡ ਦੀ ਹਾਲਾਤ ਤੁਸੀਂ ਦੇਖ ਸਕਦੇ ਹੋ। ਗੱਲ ਤਾਂ ਇਹ ਹੈ ਕਿ ਇੱਥੇ ਇੱਕ ਬੱਚਿਆਂ ਦਾ ਹਸਪੀਟਲ ਹੈ, ਜਿੱਥੇ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਅ, ਡਾਕਟਰ ਸਾਹਿਬ ਨੂੰ ਦਿਖਾਉਣ ਆ ਜਾਂਦਾ, ਲੇਕਿਨ ਇੰਨੀ ਗੰਦਗੀ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਣਾ, ਕੁਛ ਤਾਂ ਬੱਚੇ ਪਹਿਲਾਂ ਬਿਮਾਰ ਹੁੰਦੇ, ਲੇਕਿਨ ਜਦੋਂ ਇੱਥੇ ਦੇ ਹਾਲਾਤ ਦੇਖਦੇ ਆ ਕਿ ਇੱਥੋਂ ਕਿਸੇ ਵੇਲੇ ਵੀ ਇਨਫੈਕਸ਼ਨ ਬੱਚਿਆਂ ਨੂੰ ਹੋ ਸਕਦੀ ਆ। ਆਪਾਂ ਡਾਕਟਰ ਸਾਹਿਬ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਹਸਪੀਟਲ ਦੇ ਬਾਹਰ ਇੰਨਾ ਗੰਦ ਹੈ ਤੇ ਉਹਨਾਂ ਨੇ ਕੀ ਅ, ਇਸ ਬਾਰੇ ਕੋਈ ਪ੍ਰਸ਼ਾਸਨ ਨਾਲ ਗੱਲ ਕੀਤੀ ਹੈ ਜਾਂ ਕਿਸ ਤਰ੍ਹਾਂ ਕੀਤੀ ਵੀ ਕਦੋਂ ਇਸ ਦੀ ਸਫਾਈ ਹੋਏਗੀ। ਡਾਕਟਰ ਸਾਹਿਬ, ਕੀ ਕਹੋਗੇ, ਤੁਹਾਡਾ ਹਸਪੀਟਲ ਹੈ ਤੇ ਤੁਹਾਡੇ ਹਸਪੀਟਲ ਦੇ ਬਾਹਰ ਇੰਨੀ ਗੰਦਗੀ?
ਹਾਂਜੀ, ਪਿਛਲੇ ਇੱਕ ਸਾਲ ਤੋਂ ਦੇਖ ਰਹੇ ਹਾਂ ਇੱਥੇ ਬਾਰ-ਬਾਰ ਸੀਵੇਜ ਬਲੋਕ ਹੋਣ ਕਾਰਨ ਇੱਥੇ ਗੰਦ ਔਰ ਪਾਣੀ ਇਕੱਠਾ ਹੁੰਦਾ, ਤੇ ਅਸੀਂ ਪਹਿਲਾਂ ਵੀ ਕੰਸਰਨਡ ਅਥਾਰਟੀਜ਼ ਨੂੰ ਕਾਫੀ ਵਾਰ ਵਰਬਲ ਰਿਕੁਐਸਟ ਕੀਤੀ ਹੈ ਵੀ ਇੱਥੇ ਕੋਈ ਹੱਲ ਕੀਤਾ ਜਾਵੇ। ਸਾਡੇ ਕੋਲ ਜੋ ਪੇਰੈਂਟਸ ਆਉਂਦੇ ਆ, ਪਿੰਡਾਂ 'ਚੋਂ ਲੋਕ ਆਉਂਦੇ ਆ, ਉਹਨਾਂ ਨੂੰ ਪਾਰਕਿੰਗ ਦੀ ਵੀ ਸਮੱਸਿਆ ਆਉਂਦੀ ਹੈ ਔਰ ਹੋਸਪਿਟਲ ਨੇੜੇ ਹੋਣ ਕਾਰਨ ਇਨਫੈਕਸ਼ਨਸ ਦਾ ਵੀ ਬੱਚਿਆਂ ਨੂੰ ਕਾਫੀ ਅ, ਡਰ ਬਣਿਆ ਰਹਿੰਦਾ। ਤਾਂ ਸਾਡੀ ਕੰਸਰਨਡ ਅਥਾਰਟੀਜ਼ ਨੂੰ, ਮਿਊਨਿਸਪਲ ਕਮੇਟੀ ਨੂੰ ਇਹੀ ਰਿਕੁਐਸਟ ਹੈ ਕਿ ਜਲਦੀ ਤੋਂ ਜਲਦੀ ਸਾਡੀ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ।
ਕਿੰਨਾ ਟਾਈਮ ਹੋ ਜਾਏਗਾ ਤੁਸੀਂ ਇਸ ਕੰਪਲੀਟ ਕੀਤੀ ਹੈ, ਤੁਹਾਨੂੰ ਕੋਈ ਕਿੰਨਾ ਸ- ਜਿਹੜੀ ਸੁਣਵਾਈ ਨਹੀਂ ਹੋਈ?
ਪਿਛਲੇ ਅ, ਸਾਲ ਤੋਂ ਜਦੋਂ ਤੋਂ ਅਸੀਂ ਹਸਪੀਟਲ ਸਟਾਰਟ ਕੀਤਾ, ਵਰਬਲੀ ਤਾਂ ਅਸੀਂ ਦੇਖੋ ਰਿਟਨ ਕੰਪਲੇਂਟ ਤਾਂ ਮੈਂ ਕਹੂੰਗਾ ਇੱਕ ਅੱਧੀ ਵਾਰ ਕੀਤੀ ਹੈ, ਵਰਬਲੀ ਅਸੀਂ ਕਈ ਵਾਰ ਕਹਿ ਚੁੱਕੇ ਹਾਂ ਕੰਸਰਨਡ ਅਥਾਰਟੀਜ਼ ਨੂੰ, ਬਟ ਕੋਈ ਸੁਣਵਾਈ ਨਹੀਂ।
ਸੁਣਿਆ ਤੁਸੀਂ ਡਾਕਟਰ ਸਾਹਿਬ ਦੀ ਗੱਲਾਂ? ਸਰਕਾਰਾਂ ਬੜੇ ਵੱਡੇ ਵੱਡੇ ਦਾਅਵੇ ਕਰਦੇ ਆ ਕਿ ਸਾਨੂੰ WhatsApp ਕਰੋ, ਕੋਈ ਕੰਪਲੇਂਟ ਆ ਸਾਡੇ ਕੋਲ ਪਹੁੰਚਾਓ, ਲੇਕਿਨ ਡਾਕਟਰ ਸਾਹਿਬ ਨੇ ਕਈ ਵਾਰੀ ਕੰਪਲੇਂਟ ਕਰ ਚੁੱਕੀ ਹੈ, ਲੇਕਿਨ ਕਿਸੇ ਵੀ ਪ੍ਰਸ਼ਾਸਨ ਦਾ ਕੋਈ ਅਸਰ ਨਹੀਂ ਹੈ। ਪ੍ਰਸ਼ਾਸਨ ਗੱਲਾਂ ਬਹੁਤ ਕਰਦਾ ਹੈ, ਲੇਕਿਨ ਏਸੀ ਕਮਰਿਆਂ 'ਚ ਬੈਠ ਕੇ, ਏਸੀ ਕਮਰਿਆਂ 'ਚੋਂ ਬਾਹਰ ਉਹ ਕਦੇ ਆ ਕੇ ਦੇਖਦੇ ਹੀ ਨਹੀਂ ਹੈਗੇ। ਨਾ ਤਾਂ ਸਾਡੇ ਕਦੇ ਈਓ ਸਾਹਿਬ ਆਏ ਨੇ ਵੀ ਆ ਕੇ ਦੇਖਣ ਇਸ ਰੋਡ ਦਾ ਕੀ ਹਾਲ ਹੈ। ਇੱਕ ਸੜਕ ਬਣੀ ਸੀ, ਇਹ ਸੜਕ ਸਾਰੀ ਟੁੱਟ ਚੁੱਕੀ ਹੈ, ਪੱਚ ਜੇ ਲਾ ਕੇ ਲੋਕਾਂ ਨੂੰ ਉਹ ਕਰਾਤਾ ਸੀ ਵੀ ਹਾਂ ਵੀ ਸੜਕ ਠੀਕ ਕਰਤੀ, ਲੇਕਿਨ ਇੱਥੇ ਹਾਲਾਤ ਅੱਜ ਵੀ ਉਹੀ ਜਿਹੀ ਨੇ। ਸਾਡੇ ਨਾਲ ਇੱਥੋਂ ਦੇ ਕੁਝ ਦੁਕਾਨਦਾਰ ਵੀ ਨੇ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜੀ ਇੱਥੇ ਸੀਵਰੇਜ ਬਲੋਕ ਹੋ ਰਿਹਾ, ਗੰਦਗੀ ਹੋ ਪੈ ਰਹੀ ਹੈ ਇੰਨੀ, ਆਪਾਂ ਉਹਨਾਂ ਨਾਲ ਗੱਲ ਕਰਦੇ ਹਾਂ ਉਹਨਾਂ ਨੂੰ ਕੀ ਦਿੱਕਤਾਂ ਆ ਰਹੀਆਂ। ਕੀ ਨਾਮ ਹੈ ਤੁਹਾਡਾ ਜੀ?
ਸਾਡਾ ਤੇਜਪਾਨ ਚਾਵਲਾ ਜੀ। ਸਾਨੂੰ ਦਿੱਕਤ ਹੈ, ਪਾਣੀ ਖੜ੍ਹ ਜਾਂਦਾ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਜੀ। ਇਹ ਤਾਂ ਬਰਸਾਤ ਆਈ ਹੈ, ਜੇ ਊਂ ਵੀ ਇਹ ਖੜ੍ਹ ਜੇ ਪਾਣੀ ਡੋਲਦੇ ਕੋਈ ਊਂ ਵੀ ਖੜ੍ਹ ਜਾਂਦਾ ਜੀ। ਆਹ ਸੀਵਰੇਜ ਬੰਦ ਹੋ ਜੀ, ਇੱਕ ਇੱਧਰਲਾ ਵੀ ਇੱਕ ਉੱਧਰਲਾ ਵੀ ਜੀ।
ਮਿਲੇ ਹੋ ਤੁਸੀਂ ਕਿਸੇ ਪ੍ਰਸ਼ਾਸਨ ਨੂੰ?
ਨਾ ਨਾ, ਆਪਾਂ ਨਹੀਂ ਮਿਲੇ ਜੀ। ਜੇ ਤਾਂ ਇਕੱਠੇ ਹੋ ਕੇ ਜਾਣ ਨਾ ਫਿਰ ਤਾਂ ਹੁੰਦਾ ਜੀ।
ਨਹੀਂ, ਆਪਾਂ ਨੂੰ ਦਿੱਕਤ ਹੋ ਰਹੀ, ਆਪਣਾ ਹੱਕ ਤਾਂ ਬਣਦਾ ਹੀ ਆਪਾਂ ਜਾ ਕੇ ਪ੍ਰਸ਼ਾਸਨ ਨਾਲ ਗੱਲ ਕਰੀਏ ਜੀ, ਕਿਉਂਕਿ ਪ੍ਰਸ਼ਾਸਨ ਏਸੀ ਚ ਏਸੀ ਕਮਰਾ ਚੋਂ ਬਾਹਰ ਨਹੀਂ ਨਿਕਲਦਾ ਛੇਤੀ ਛੇਤੀ।
ਇਸ ਤਰ੍ਹਾਂ ਹੈ ਨਾ ਜੀ, ਜੇ ਦੁਕਾਨਦਾਰ ਆਪਣੇ ਨਾਲ ਸਾਥ ਦੇਣਗੇ ਫੇਰ ਹੀ ਜਾਵਾਂਗੇ ਨਾ। ਹੁਣ ਆਪਾਂ ਇਕੱਲੇ ਕੀ ਕਰ ਸਕਦੇ ਹਾਂ?
ਇਕੱਲੇ ਆਪਾਂ ਕੁਝ ਕਰ ਨਹੀਂ ਸਕਦੇ, ਪ੍ਰਸ਼ਾਸਨ ਫਿਰ ਸੁਣਦਾ ਨਹੀਂ, ਕਿਉਂਕਿ ਜਦੋਂ ਤੁਸੀਂ ਜਾਣਾ ਹੀ ਨਹੀਂ ਹੈਗਾ ਜੀ।
ਹਾਂ, ਉਹੀ ਤਾਂ ਹਾਂ, ਉਹੀ ਗੱਲ ਹੈ ਉਹ ਵੀ ਆਪ ਬਾਕੀ ਇਹਨਾਂ ਨੂੰ ਵੀ ਚਾਹੀਦਾ ਵੀ ਦੇਖਭਾਲ ਤਾਂ ਸੜਕ ਦੀ ਕਰਨੀ ਚਾਹੀਦੀ ਹੈ ਨਾ।
ਜੇ ਆਪਾਂ ਕੋਈ ਮੰਗ ਹੀ ਨਹੀਂ ਰੱਖਾਂਗੇ ਫਿਰ ਉਹ ਕਿਉਂ ਆਣਗੇ? ਉਹਨੂੰ ਪਤਾ ਵੀ ਜਦੋਂ ਕੋਈ ਮੰਗਦਾ ਤਾਂ ਨਹੀਂ, ਤਾਂ ਬੁਢਲਾਡੇ ਦੇ ਲੋਕ ਤਾਂ ਸ਼ਾਂਤ ਸ਼ਾਂਤ ਲੋਕ ਨੇ ਵੀ ਇਹਨਾਂ ਨੇ ਕਿਹੜਾ ਬੋਲਣਾ ਜੀ।
ਮੰਡੀ ਦੇ ਜੁ ਮੰਡੀ ਦੇ ਉਹ ਉਹ ਮੰਡੀ ਦੇ ਜ਼ਿੰਮੇਵਾਰ ਬੰਦੇ ਨੇ ਜੀ, ਉਹਨਾਂ ਨੂੰ ਚਾਹੀਦਾ ਜੀ ਇਸ ਕੰਮ ਦਾ।
ਪਤਾ ਕੀ ਹੁੰਦਾ ਜੀ, ਜ਼ਿੰਮੇਦਾਰ ਜ਼ਿੰਮੇਦਾਰ ਆਪਾਂ ਸਾਰੇ ਹੀ ਆ, ਆਪਣੀ ਵੀ ਇੱਕ ਡਿਊਟੀ ਬਣਦੀ ਹੈ, ਆਪਣੇ ਹਾਲਾਤ ਖਰਾਬ ਹੋਣੇ ਪਰ ਦੱਸੀਏ ਪ੍ਰਸ਼ਾਸਨ ਨੂੰ।
ਆਜੋ ਬਾਊ ਜੀ, ਆਜੋ। ਹਾਂ ਹਾਂ ਜੀ ਹਾਂ, ਗੋਡੇ ਗੋਡੇ ਪਾਣੀ ਖੜ੍ਹ ਜਾਂਦਾ ਜੀ ਉਰੇ। ਆਪਾਂ ਨੂੰ ਤਾਂ ਜਿਹੜੀ ਦਿੱਕਤ ਹੁੰਦੀ ਹੁੰਦੀ ਹੈ, ਲੋਕਾਂ ਨੂੰ ਬਹੁਤ ਦਿੱਕਤ ਹੁੰਦੀ ਹੈ ਜੀ।
ਸਾਡੇ ਬੁਢਲਾਡੇ ਦੇ ਲੋਕ ਵਿਚਾਰੇ ਸ਼ਾਂਤ ਵੀ ਬਹੁਤ ਨੇ, ਕਿਉਂਕਿ ਉਹ ਕੋਈ ਵੀ ਅੱਗੇ ਆਉਣ ਨੂੰ ਨਹੀਂ ਚਾਹੁੰਦਾ। ਉਹ ਕਹਿੰਦਾ ਜੀ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਯਾਰ, ਤੇ ਡਿੱਗ ਕੋਈ ਡਿੱਗਦਾ ਮਰਦਾ ਮੈਨੂੰ ਉਹਨਾਂ ਨਾਲ ਕੋਈ ਅਸਰ ਨਹੀਂ ਹੈ। ਇੱਥੇ ਕੁਝ ਦੁਕਾਨਦਾਰ ਹੋਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕੀ ਕਹੋਗੇ ਤੁਹਾਡੀ ਇੱਥੇ ਜੀ ਗੈਸ ਏਜੰਸੀ ਰੋਡ ਦੇ ਕੀ ਹਾਲਾਤ ਨੇ?
ਸਰ, ਮੱਛੀਆਂ ਪਾਲਣ ਦਾ ਕੰਮ ਸ਼ੁਰੂ ਹੋ ਜਾਏਗਾ ਇੱਥੇ ਤਾਂ, ਇੰਨਾ ਬੁਰਾ ਹਾਲ ਹੈ।
ਕਦੋਂ ਤੋਂ ਕਰ ਰਹੇ ਹੋ?
ਮੈਨੂੰ ਚਾਰ ਮਹੀਨੇ ਹੋ ਗਏ, ਜਦੋਂ ਵੀ ਮੀਂਹ ਆਉਂਦਾ ਡੇਢ ਦੋ ਫੁੱਟ ਪਾਣੀ ਮਿਨੀਮਮ ਹੁੰਦਾ ਜੀ ਇੱਥੇ।
ਫਿਰ ਇਕੱਲੇ ਮੱਛੀਆਂ ਨਾਲ ਸਰ ਜੇਗਾ, ਨਾਲ ਝਿੰਗੇ ਵੀ ਪਾਲ ਲਓ।
ਹਾਂਜੀ, ਫਿਰ ਸਾਰਾ ਕੁਝ ਹੀ ਕਰਾਂਗੇ ਜੀ। ਤੁਹਾਡਾ ਪ੍ਰਸ਼ਾਸਨ ਹੀ ਐਸੇ ਤਾਂ ਬੁਢਲਾਡੇ ਦਾ ਦੱਸੋ। ਬਈ ਬਦਬੂ ਮਾਰਦੀ ਹੈ, ਸੀਵਰੇਜ ਬਲੋਕ ਪਏ ਨੇ ਜੀ, ਕਸਟਮਰ ਕਿੱਥੋਂ ਖੜੇਗਾ ਦੁਕਾਨਾਂ ਤੇ?
ਤੁਹਾਡਾ ਤੁਹਾਡਾ ਕੀ ਨਾਮ ਹੈ?
ਮੇਰਾ ਨਾਮ ਸੁਰੇਸ਼ ਗਰਗ ਹੈ ਜੀ, ਮੈਂ ਟੋਹਾਣੇ ਤੋਂ ਬਿਲੋਂਗ ਕਰਦਾ।
ਤੁਸੀਂ ਟੋਹਾਣੇ ਤੋਂ ਬਿਲੋਂਗ ਕਰ ਰਹੇ ਹੋ, ਬੁਢਲਾਡੇ ਇੱਥੇ ਕਿਵੇਂ ਤੁਸੀਂ ਫਿਰ?
ਜੀ, ਬਲੱਡ ਏਜੰਸੀ ਹੈ ਜੀ ਮੇਰੀ ਟੋਕਮੋ ਦੀ, ਈ ਬਾਈਕ ਦੀ।
ਕਿਸ ਚੀਜ਼ ਦੀ ਏਜੰਸੀ? ਅੱਛਾ, ਇਹ ਤੁਹਾਡੀ ਇੱਥੇ ਇੱਕ ਏਜੰਸੀ ਹੈ।
ਹਾਂਜੀ,
ਕਿਵੇਂ ਤੁਹਾਡੇ ਬੁਢਲਾਡੇ ਦਾ ਫਿਰ ਮਾਹੌਲ ਕਿਵੇਂ ਨੇ, ਤੁਹਾਡੇ ਟੋਹਾਣੇ ਨਾਲੋਂ ਕਿਵੇਂ ਨੇ?
ਬਸ ਟੱਕਰ ਹੈ ਜੀ, ਕੁਛ ਨਹੀਂ ਕਹਿ ਸਕਦੇ ਦੋਨਾਂ ਬਾਰੇ।
ਅੱਛਾ,
ਹਾਂਜੀ।
ਕਦੇ ਆਏ ਨੇ ਇੱਥੇ ਨਗਰ ਕੌਂਸਲ ਦੇ ਅਧਿਕਾਰੀ, ਕਦੇ ਸੀਵਰੇਜ ਬੋਰਡ ਦੇ?
ਸਰ, ਚਾਰ ਮਹੀਨੇ ਜੀ ਮੈਂ ਤਾਂ ਕੋਈ ਨਹੀਂ ਦੇਖਿਆ ਜੀ।
ਕਦੇ ਨਹੀਂ ਦੇਖਿਆ।
ਨਹੀਂ ਦੇਖਿਆ ਜੀ।
ਦੇਖੋ ਜੀ, ਬਾਹਰੋਂ ਆਏ ਨੇ ਲੋਕ, ਉਹ ਵੀ ਬੁਢਲਾਡੇ ਨੂੰ ਬੜੇ ਪਿਆਰ ਨਾਲ ਕੋਸ ਰਹੇ ਨੇ, ਕੋਸ ਵੀ ਰਹੇ ਨੇ ਤੇ ਇੱਥੇ ਵਪਾਰ ਵੀ ਕਰ ਰਹੇ ਨੇ, ਬਿਜ਼ਨਸ ਵੀ ਕਰ ਰਹੇ ਨੇ। ਦੇਖਦੇ ਹਾਂ ਬੁਢਲਾਡੇ ਦੇ ਹਾਲਾਤ, ਆਪਾਂ ਅੱਗੇ ਹੋਰ ਚੱਲਦੇ ਹਾਂ ਗੱਲ ਕਰ। ਆਪਣੇ ਨਾਲ ਕੁਝ ਇੱਥੋਂ ਜਿਹੜੇ ਸੈਂਟਰ ਚਲਾਉਂਦੇ ਨੇ ਇਸ ਰੋਡ ਤੇ, ਆਪਣੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਸੈਂਟਰ ਵਾਲੇ ਨਾਲ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਸੰਜੀਵ ਕੁਮਾਰ ਜੀ।
ਸੈਂਟਰ ਚਲਾਉਂਦੇ ਹੋ ਤੁਸੀਂ?
ਹਾਂਜੀ ਹਾਂਜੀ।
ਕੀ ਲੱਗਦਾ ਤੁਹਾਨੂੰ, ਜਦੋਂ ਇੱਥੇ ਪਾਣੀ ਖੜਾ ਹੁੰਦਾ ਹੈ ਤਾਂ ਬੱਚਿਆਂ ਨੂੰ ਕੀ ਦਿੱਕਤ ਆਉਂਦੀ ਹੈ?
ਬੱਚਿਆਂ ਨੂੰ ਦੇਖੋ ਜੀ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ। ਦੇਖੋ ਹੁਣ ਬੱਚੇ ਇੱਧਰ ਦੀ ਆਉਂਦੇ ਨੇ, ਕਿੰਨਾ ਪਾਣੀ ਖੜ੍ਹਾ ਹੈ ਤੁਹਾਡੇ ਸਾਹਮਣੇ ਹੈ, ਠੀਕ ਹੈ। ਅਤੇ ਮੈਨੂੰ ਲੱਗਦਾ ਨਾ ਤਾਂ ਇਸ ਬਾਰੇ ਕੋਈ ਪ੍ਰਸ਼ਾਸਨ ਨਿਗਾਹ ਦਿੰਦਾ ਜੀ। ਸਾਨੂੰ ਇਹ ਲੱਗਦਾ ਜਾਂ ਤਾਂ ਅਸੀਂ ਬੁਢਲਾਡੇ ਦੇ ਵਾਸੀ ਨਹੀਂ ਹੈਗੇ, ਕਿਤੇ ਹੋਰ ਦੇ ਹਾਂ ਜੀ, ਜਿਹੜਾ ਬਿਲਕੁਲ ਸਾਨੂੰ ਅਣਗੌਲਿਆ ਕੀਤਾ ਜਾ ਰਿਹਾ। ਬੱਚਿਆਂ ਨੂੰ ਇੰਨੀ ਦਿੱਕਤ ਆਉਂਦੀ ਹੈ, ਬੱਚੇ ਇੱਥੇ ਪੜ੍ਹਨ ਆਉਂਦੇ ਨੇ, ਪੜ੍ਹਨ ਉਹ ਆਉਂਦੇ ਸਾਰ ਹੀ ਇੰਨਾ ਗੰਦਗੀ ਦੇਖ ਕੇ ਉਹਨਾਂ ਦਾ ਮੂਡ ਖਰਾਬ ਹੁੰਦਾ ਜੀ।
ਮੈਨੂੰ ਇੱਕ ਗੱਲ ਦੱਸਿਓ, ਇਹ ਚਲੋ ਕੱਲ ਤਾਂ ਬਾਰਿਸ਼ ਹੋਈ ਆ, ਪਾਣੀ ਖੜਾ ਇੱਥੇ ਰਹਿੰਦਾ, ਕੀ ਇਹ ਵੈਸੇ ਵੀ ਇੱਥੇ ਪਾਣੀ ਇਸ ਤਰ੍ਹਾਂ ਸੀਵਰੇਜ ਦਾ ਗੰਦਾ ਪਾਣੀ ਰੋਡ ਤੇ ਐਸੇ ਰਹਿੰਦਾ ਜਦੋਂ ਵੀ ਆਪਾਂ ਆਈਏ ਲੰਘੇ ਤੇ?
ਹਾਂਜੀ ਹਾਂਜੀ ਹਾਂਜੀ। ਸਰ ਜੀ, ਇਹ ਐਸੇ ਤਰੀਕੇ ਨਾਲ ਹੀ ਰਹਿੰਦਾ।
ਕੀ ਕਾਰਨ ਹੈ ਵੀ ਇੱਥੇ ਪਾਣੀ ਨਾ ਖੜਾ ਹੁੰਦਾ?
ਸਰ ਇੱਥੇ ਹੁਣ ਤੁਸੀਂ ਦੇਖ ਸਕਦੇ ਹੋ ਵੀ ਇੱਕ ਤਾਂ ਤੁਸੀਂ ਦੇਖੋ ਉੱਥੇ ਕਿੰਨਾ ਕੂੜਾ ਕਰਕਟ ਪਿਆ ਜੀ, ਠੀਕ ਹੈ। ਦੂਸਰਾ ਜੋ ਵੀ ਕੂੜਾ ਕਰਕਟ ਆਉਂਦਾ ਇੱਥੇ ਇਕੱਠਾ ਕਰ ਦਿੱਤਾ ਜਾਂਦਾ। ਬਾਕੀ ਇਹ ਹੈ ਜੀ, ਇੱਥੇ ਜਿਹੜੇ ਲੋਕ ਨੇ ਉਹ ਸਾਰਾ ਕੂੜਾ ਕਰਕਟ ਪਾਈਪਾਂ ਚੱਕ ਕੇ ਸਾਰੀ ਸੀਵਰੇਜ ਦੇ ਵਿੱਚ, ਸੀਵਰੇਜ ਦੀ ਸਫਾਈ ਦਾ ਕੋਈ ਧਿਆਨ ਨਹੀਂ ਦਿੱਤਾ ਜਾਂਦਾ। ਸੀਵਰੇਜ ਓਵਰਫਲੋ ਹੋ ਰਹੇ ਨੇ, ਇੱਥੋਂ ਤੱਕ ਕਿ ਸੀਵਰੇਜ ਇੰਨੇ ਜ਼ਿਆਦਾ ਓਵਰਫਲੋ ਹੋ ਜਾਂਦੇ ਨੇ ਵੀ ਸਾਡੇ ਅੰਦਰ ਵੀ, ਸਾਡੀਆਂ ਪਾਈਪਾਂ ਦੇ ਵਿੱਚ ਵੀ ਪਾਣੀ ਬਾਹਰ ਅੰਦਰ ਨੂੰ ਆਉਣ ਲੱਗ ਜਾਂਦਾ ਜੀ ਇਸ ਚੀਜ਼ ਦਾ।
ਮੇਨ ਮਕਸਦ ਇੱਥੇ ਹੈ ਕਿ ਪਾਈਪਾਂ ਬਲੋਕ ਹੋ ਜਾਂਦੀਆਂ ਨੇ। ਆਪਾਂ ਹੋਰ ਭਾਈ ਸਾਹਿਬ ਨਾਲ ਗੱਲ ਕਰਦੇ ਹਾਂ, ਇੱਥੇ ਹੋਰ ਵੀ ਖੜੇ ਨੇ। ਭਾਈ, ਤੁਹਾਡਾ ਕੀ ਨਾਮ ਹੈ ਜੀ?
ਕਰੁਣ ਬਾਂਸਲ ਜੀ।
ਤੁਸੀਂ ਇੱਥੇ ਕੀ ਸ਼ੋਪ ਕਰਦੇ ਹੋ, ਕੀ ਕਰਦੇ ਹੋ?
ਸ਼ਾਪ ਕਰਦੇ ਜੀ, ਪੇਂਟ ਦੀ ਦੁਕਾਨ ਆਪਣੀ।
ਕੀ ਕਹੋਗੇ ਬਾਂਸਲ ਸਾਹਿਬ, ਇੱਥੇ ਗੰਦਗੀ ਦਾ ਕੀ ਹਾਲਾਤ ਨੇ ਸੀਵਰੇਜ ਦੇ?
ਸਰ, ਗੰਦਗੀ ਦਾ ਜੀ ਇੰਨਾ ਕੁ ਮਾੜਾ ਹਾਲ ਹੈ, ਗਰਮੀ ਦਾ ਮੌਸਮ ਹੈ, ਗਰਮੀ ਦੀ ਮੌਸਮ ਦੇ ਵਜ੍ਹਾ ਕਾਰਨ ਬਾਰਿਸ਼ ਵੀ ਹੋਣੀ ਹੈ, ਮੱਛਰ ਵੀ ਹੁੰਦਾ ਉਰੇ, ਬੁਰਾ ਹਾਲ ਹੈ ਜੀ। ਕੁਸਮ ਹਸਪੀਟਲ ਹੈ, ਬੁਢਲਾਡੇ ਦਾ ਨਾਮੀ ਹਸਪੀਟਲ ਹੈ, ਉਹਦੇ ਬਾਹਰ ਇੰਨਾ ਗੰਦ ਪਿਆ ਹੋਇਆ ਜੀ। ਇਹ ਸੀਵਰੇਜ ਬਲੋਕ ਹੋਣ ਦਾ ਕਾਰਨ ਕੀ ਹੈ? ਇਹ ਗਲੀਆਂ ਦੇ ਵਿੱਚ ਇੱਕ ਆਪਾਂ ਕਹਿ ਲਈਏ ਵੀ ਇਲੀਗਲ ਕਹਿ ਲਓ ਜਾਂ ਕੁਛ ਵੀ ਕਹਿ ਲਓ ਵੀ ਉਰੇ ਮੱਝਾਂ ਦੇ ਨੌਰੇ ਨੇ, ਉਹ ਉਹਨਾਂ ਦਾ ਜਿਹੜਾ ਗੋਬਰ ਹੈ, ਗੰਦ ਹੈ, ਸਾਰਾ ਕੁਝ ਇਹਦੇ ਵਿੱਚ ਜਾਂਦਾ ਸੀਵਰੇਜ 'ਚ, ਉਹਦੇ ਕਾਰਨ ਇਹ ਬੰਦ ਹੁੰਦਾ। ਅਸੀਂ ਤਾਂ ਕਮੇਟੀ ਨੂੰ ਇਹ ਵੀ ਕਹਿਤਾ, ਪੰਜ ਚਾਰ ਸੌ ਜਿਹੜਾ ਸਾਡੇ ਤੋਂ ਲੈਣਾ ਲੈ ਲਓ, ਬੰਦੇ ਭੇਜ ਕੇ ਇਹਨੂੰ ਸਾਫ਼ ਤਾਂ ਕਰਾ ਦਿਓ। ਹੋਰ ਦੱਸੋ ਅਸੀਂ ਕੀ ਕਹਿ ਦਈਏ ਜੀ।
ਦੇਖੋ ਜੀ, ਇੱਕ ਸਮੱਸਿਆ ਇਹਨਾਂ ਨੇ ਹੋਰ ਦੱਸਿਆ ਕਿ ਇੱਥੇ ਪਸ਼ੂਆਂ ਦੇ ਨੋਰੇ ਨੇ, ਜਿਸ ਦੀ ਕਿ ਜੋ ਵੀ ਮਲ ਮੂਤਰ ਹੁੰਦਾ ਉਹ ਉਹ ਸਾਰਾ ਸਾਰਾ ਸੀਵਰੇਜ ਦੇ ਵਿੱਚ ਪਾਣੀ ਪਾਈਪਾਂ ਲਾ ਕੇ ਡੋਲਿਆ ਜਾਂਦਾ ਹੈਗਾ। ਇਹ ਇੱਕ ਬਹੁਤ ਵੱਡੀ ਸਮੱਸਿਆ ਹੈ। ਪਹਿਲਾਂ ਇਹ ਆਪਣੇ ਐਸਡੀਐਮ ਸਾਹਿਬ ਨੇ ਇੱਕ ਵਾਰੀ ਮੁੱਦਾ ਬੁਲਾ ਕੇ ਇਹਨਾਂ ਨੂੰ, ਨੋਰੇ ਵਾਲਿਆਂ ਨੂੰ ਦੱਸ ਕਿਹਾ ਸੀ ਵੀ ਤੁਸੀਂ ਆਪਦੇ ਇੱਕ ਡੱਗ ਬਣਾਓ, ਲੇਕਿਨ ਉਹ ਬਣੇ ਨੇ ਨਹੀਂ ਬਣੇ ਉਹ ਸਾਨੂੰ ਵੀ ਨਹੀਂ ਪਤਾ, ਪਰ ਇੱਥੇ ਹਾਲਾਤ ਅੱਜ ਵੀ ਉਸੇ ਦੇ ਵੈਸੇ ਹੀ ਨੇ। ਇੱਥੇ ਭਾਈ ਸਾਹਿਬ ਆਪਣੇ ਨਾਲ ਹੋਰ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਕਿ ਤੁਹਾਡੀ ਤੁਹਾਡਾ ਕੀ ਨਾਮ ਹੈ ਜੀ?
ਰਣਜੀਤ ਸਿੰਘ ਨਾਮ ਹੈ ਜੀ ਮੇਰਾ।
ਤੁਹਾਡਾ ਕੀ ਇੱਥੇ ਕੀ ਸੈਂਟਰ ਚੱਲਦਾ ਜੀ?
ਆਪਣਾ ਆਇਲਸ ਇੰਸਟੀਚਿਊਟ ਹੈ ਜੀ। ਤਾਂ ਬੱਚੇ ਲਗਭਗ ਡੇਲੀ ਆਉਂਦੇ ਆ, ਪਰ ਜੋ ਇੱਥੋਂ ਦੀ ਗੰਦਗੀ ਹੈ ਜਾਂ ਬਰਸਾਤ ਦੇ ਵਿੱਚ ਜੋ ਵੀ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਦੇਖ ਕੇ ਸਾਡੇ ਕਾਰੋਬਾਰ ਦੇ ਉੱਪਰ ਤਾਂ ਚਲੋ ਅਸਰ ਪੈਣਾ ਹੀ ਪੈਣਾ। ਇਸ ਚੀਜ਼ ਦਾ ਸਭ ਤੋਂ ਵੱਡਾ ਕਾਰਨ ਬੱਚਿਆਂ ਦੀ ਸਿਹਤ ਉੱਪਰ ਪੈ ਰਿਹਾ। ਸਾਡੇ ਬਹੁਤ ਸਾਰੇ ਬੱਚੇ ਆ ਜੋ ਇਸ ਸਮੇਂ ਜੋ ਚੇਚਕ ਦੀ ਬਿਮਾਰੀ ਚੱਲ ਰਹੀ ਹੈ, ਉਹਦੇ ਨਾਲ ਪ੍ਰਭਾਵਿਤ ਹੋਏ ਨੇ। ਤਾਂ ਲੱਗਦਾ ਕਿ ਸ਼ਾਇਦ ਇਹ ਗੰਦਗੀ ਦਾ ਕਾਰਨ ਹੋ ਸਕਦਾ ਕਿ ਬੱਚਿਆਂ 'ਚ ਇਹਨਾਂ ਦਾ ਜੋ ਬਿਮਾਰੀ ਦਾ ਕਾਰਨ ਆ ਉਹ ਵੱਧਦਾ ਜਾ ਰਿਹਾ। ਸੋ ਇਸ ਤਾਂ ਪ੍ਰਸ਼ਾਸਨ ਨੂੰ ਇਹ ਕਹਿ ਸਕਦੇ ਹਾਂ ਕਿ ਜੋ ਵੀ ਇਲੀਗਲ ਇੱਥੇ ਨੋਰੇ ਚਲਾ ਰਹੇ ਨੇ ਜਾਂ ਕੁਛ ਵੀ ਇੱਦਾਂ ਦਾ ਚੱਲ ਰਿਹਾ, ਉਹਨੂੰ ਸਖਤੀ ਦੇ ਨਾਲ ਬੰਦ ਕਰਵਾਏ ਜਾਣ ਜਾਂ ਉਹਨਾਂ ਦੇ ਵਿਰੁੱਧ ਕੋਈ ਐਕਸ਼ਨ ਲਏ ਜਾਣ ਅਤੇ ਸੀਵਰੇਜ ਦੀ ਸਫਾਈ ਟਾਈਮ ਟੂ ਟਾਈਮ ਕਰਵਾਈ ਜਾਵੇ।
ਦੇਖੋ ਜੀ, ਇਹਨਾਂ ਦੀ ਬਹੁਤ ਵੱਡੀ ਸਮੱਸਿਆ ਹੈ। ਲੱਗਦਾ ਹੈ ਕਿ ਜੱਦੇ ਦੇ ਸਾਡੇ ਪ੍ਰਧਾਨ ਜੀ ਬੁਢਲਾਡਾ ਦੇ ਤੋਂ ਗੈਰ ਹਾਜ਼ਰ ਨੇ, ਤਾਂ ਸਾਨੂੰ ਇਸ ਤਰ੍ਹਾਂ ਲੱਗਦਾ ਕਿ ਇਹ ਵਾਲਾ ਏਰੀਆ ਗੈਸ ਏਜੰਸੀ ਰੋਡ ਦਾ ਲੱਗਦਾ ਕਿ ਲਵਾਰਿਸ ਹੀ ਹੋ ਚੁੱਕਿਆ ਹੈ। ਹਾਲਾਂਕਿ ਵਾਈਸ ਪ੍ਰਧਾਨ ਜੀ ਵੀ ਨੇ, ਸਾਨੂੰ ਨਹੀਂ ਪਤਾ ਕਦੇ ਉਹਨਾਂ ਨੇ ਆ ਕੇ ਤੇ ਗੇੜਾ ਮਾਰਿਆ ਕਿ ਨਹੀਂ ਮਾਰਿਆ। ਤੇ ਚਾਹੀਦਾ ਹੈ ਕਿ ਵਾਈਸ ਪ੍ਰਧਾਨ ਜੀ ਨੂੰ ਵੀ ਔਰ ਈਓ ਸਾਹਿਬ ਨੂੰ ਵੀ ਇੱਧਰ ਜ਼ਰੂਰ ਗੇੜਾ ਮਾਰਨਾ ਚਾਹੀਦਾ ਹੈ। ਤੇ ਆਪਾਂ ਇੱਥੇ ਆਪਣੇ ਨਾਲ ਹੋਰ ਭਾਈ ਸਾਹਿਬ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਾਘਵ ਹੈ ਜੀ।
ਤੁਹਾਨੂੰ ਕੀ ਤਕਲੀਫ ਆ ਰਹੀ ਹੈ, ਕੀ ਲੱਗਦਾ ਇੱਥੇ?
ਦੇਖੋ ਜੀ, ਮੇਰਾ ਇੱਥੇ ਕੋਚਿੰਗ ਸੈਂਟਰ ਹੈ, ਮੇਰੇ ਕੋਲ ਅਪਰੋਕਸੀਮੇਟ ਹੰਡਰਡ ਬੱਚੇ ਪੜ੍ਹਦੇ ਨੇਗੇ ਅਤੇ ਉਹੀ ਗੱਲ ਹੈ, ਜਦੋਂ ਇੱਥੇ ਮੀਂਹ ਆਉਂਦਾ ਤਾਂ ਗੋਡੇ ਗੋਡੇ ਤੱਕ ਪਾਣੀ ਹੋ ਜਾਂਦਾ, ਬੱਚੇ ਪਹੁੰਚ ਨਹੀਂ ਪਾਉਂਦੇ ਜਾਂ ਗਿਰ ਜਾਂਦੇ ਨੇ, ਕਈ ਵਾਰ ਸੱਟ ਲੱਗ ਜਾਂਦੀ ਹੈ। ਹੁਣ ਤਾਂ ਐਵੇਂ ਹੈ ਕਿ ਬਿਨਾਂ ਬਰਸਾਤ ਤੋਂ ਵੀ ਇੱਥੇ ਪਾਣੀ ਖੜ੍ਹਾ ਹੀ ਰਹਿੰਦਾ ਹੈਗਾ। ਆਹ ਵਾਲਾ ਜਿਹੜਾ ਏਰੀਆ, ਇੱਥੇ ਹਮੇਸ਼ਾ ਹੀ ਪਾਣੀ ਖੜ੍ਹੀ ਖੜ੍ਹਾ ਰਹਿੰਦਾ। ਉਹੀ ਗੱਲ ਹੈ, ਮੱਛਰ, ਬੱਚਿਆਂ ਨੇ ਬਾਈਕ ਖੜ੍ਹਾਉਣੇ ਨੇ, ਕਈ ਵਾਰ ਬਾਈਕ ਜਾਂ ਸਕੂਟੀ ਸਲਿੱਪ ਹੋ ਜਾਂਦੀਆਂ ਨੇ, ਕਾਫੀ ਐਕਸੀਡੈਂਟ ਅਸੀਂ ਦੇਖਦੇ ਰਹਿੰਦੇ ਹਾਂ। ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਥੋੜ੍ਹਾ ਜਿਹਾ ਇਸ ਰੋਡ ਕੰਨੀ ਧਿਆਨ ਦਿੱਤਾ ਜਾਵੇ। ਬੱਚਿਆਂ ਦਾ ਰੋਡ ਹੈ ਇਹ, ਬੱਚੇ ਵੀ ਆਉਂਦੇ ਨੇ, ਉਹ ਵੈਸੇ ਵੀ ਇਹ ਚੱਲਦਾ ਰੋਡ ਹੈਗਾ। ਠੀਕ ਹੈ ਜੀ।
ਪਰੇਸ਼ਾਨੀ ਦੇਖੋ ਸਭ ਨੂੰ ਹੈ। ਸਾਡੀ ਐਮਐਲਏ ਸਾਹਿਬ ਨੂੰ ਇੱਕ ਬੇਨਤੀ ਹੈ, ਐਮਐਲਏ ਸਾਹਿਬ ਤੁਸੀਂ ਪਿੰਡਾਂ 'ਚ ਵੀ ਜਾਂਦੇ ਰਹਿੰਦੇ ਹੋ, ਵਾਰਡਾਂ 'ਚ ਵੀ ਆਉਂਦੇ ਰਹਿੰਦੇ ਹੋ, ਇੱਕ ਗੇੜਾ ਤੁਸੀਂ ਇੱਕ ਵਾਰੀ ਆ ਕੇ ਗੈਸ ਏਜੰਸੀ ਰੋਡ 'ਤੇ ਵੀ ਦੇਖੋ, ਇੱਥੋਂ ਦੇ ਵਪਾਰ ਜਿਹੜੇ ਵਪਾਰੀ ਨੇ ਜਾਂ ਘਰ ਨੇ, ਘਰਾਂ ਨੇ, ਉਹਨਾਂ ਨੂੰ ਕੀ ਦਿੱਕਤ ਆ ਰਹੀਆਂ ਨੇ, ਆ ਕੇ ਇਹਨਾਂ ਦਾ ਜਲਦੀ ਹੱਲ ਕਰਾਓ। ਇਹ ਨਾ ਹੋਵੇ ਕਿ ਜੋ ਹਾਲਾਤ ਅੱਜ ਕੱਲ੍ਹ ਮਾਨਸਾ ਦੇ ਬਣੇ ਹੋਣ ਕਿ ਦੁਬਾਰਾ ਫੇਰ ਬੁਢਲਾਡੇ ਦੇ ਬਣ ਜਾਣ। ਪੰਕਜ ਸਰਦਾਨਾ, ਬੁਢਲਾਡਾ ਹਲਚਲ, ਬੁਢਲਾਡਾ ਜੀ।